ਇੱਕ ਫਾਇਰਿੰਗ ਦੀ ਘਟਨਾ ਮੋਹਾਲੀ ਤੋਂ ਸਾਹਮਣੇ ਆਈ ਹੈ ਮੋਹਾਲੀ ਦੇ ਮੁੱਲਾ ਪਰ ਪੁਲਿਸ ਸਟੇਸ਼ਨ ਦੇ ਅਦੀਨ ਪੈਂਦੇ ਖੇਤਰ ਮਾਜਰਾ ਦੇ ਜੂਨੀਅਰ ਬੈਂਕ ਦੇ ਸਿਕਿਉਰਿਟੀ ਗਾਰਡ ਦੇ ਵੱਲੋਂ ਆਪਸੀ ਬਹਿਸਬਾਜ਼ੀ ਦੌਰਾਨ ਫਾਇਰਿੰਗ ਕਰ ਦਿੱਤੀ ਗਈ ਹੈ ਜਿਸ ਦੌਰਾਨ ਇੱਕ ਵਿਅਕਤੀ ਜ਼ਖਮੀ ਹੋ ਗਿਆ ਜਿਸ ਦਾ ਇਲਾਜ ਪੀਜੀਐ ਚੰਡੀਗੜ੍ਹ ਵਿਖੇ ਚੱਲ ਰਿਹਾ ਹੈ ਅਤੇ ਜਿੱਥੇ ਉਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ ਉੱਤੇ ਹੀ ਦੂਜੇ ਪਾਸੇ ਪੁਲਿਸ ਵੱਲੋਂ આરોપી ਸਿਕਿਉਰਿਟੀ ਗਾਰਡ ਗੁਰਿੰਦਰ ਸਿੰਘ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ ਪੁਲਿਸ ਹੁਣ ਇਸ ਮਾਮਲੇ 'ਚ ਉਰੂਪੀ ਤੋਂ ਗਹਿਰਾਈ ਦੇ ਨਾਲ ਪੁੱਛਗਿੱਛ ਕਰ ਰਹੀ ਹੈ ਤੇ ਦੂਜੇ ਪਾਸੇ ਜ਼ਖਮੀ ਦਾ ਬਿਆਨ ਵੀ ਪੁਲਸ ਵੱਲੋਂ ਲਿਆ ਜਾ ਚੁੱਕਿਆ ਹੈ। ਪੁਲਿਸ ਸੂਤਰ ਤੋਂ ਮਿਲੀ ਜਾਣਕਾਰੀ ਮੁਤਾਬਕ ਉਕਤ ਪੀੜਤ ਵਿਅਕਤੀ ਮਨੀ ਮਾਦਰਾ ਦਾ ਰਹਿਣ ਵਾਲਾ ਹੈ ਅਤੇ ਉਸਦੀ ਮਾਦਾ ਖਾਤਾ ਈਸੀ ਬੈਂਕ ਦੀ ਬ੍ਰਾਂਚ ਹੈ ਤੇ ਉਹ ਆਪਣੇ ਮਾਦੇ ਨਾਲ ਪੈਸੇ ਕਢਵਾਉਣ ਆਇਆ ਸੀ ਮਗਰ ਬੈਂਕ ਦਾ ਗੇਟ ਖੋਲਣ ਨੂੰ ਲੈ ਕੇ ਸਿਕਿਉਰਿਟੀ ਗਾਰਡ ਨਾਲ ਉਸਦੀ ਤਕਰਾਰਬਾਜ਼ੀ ਹੋ ਗਈ ਜਿਸ ਮੌਕੇ ਤੇ ਉਕਤ ਗਾਰਡ ਵੱਲੋਂ ਆਪਣੀ ਬੰਦੂਕ ਨਾਲ ਗੋਲੀ ਚਿਲਾ ਦਿੱਤੀ ਗਈ ਜਿਸ ਕਾਰਨ ਉਕਤ ਪੀੜਤ ਵਿਅਕਤੀ ਜੋ ਆਪਣੀ ਮਾਂ ਦੇ ਨਾਲ ਪੈਸੇ ਕਢਵਾਉਣ ਆਇਆ ਸੀ ਉਸ ਦੇ ਗੋਲੀ ਲੱਗਣ ਕਰਨ ਉਹ ਜ਼ਖਮੀ ਹੋ ਗਿਆ ਅਤੇ ਜੀਦਾ ਪੀਏ ਚੰਡੀਗੜ੍ਹ ਚ ਇਲਾਜ ਚੱਲ ਰਿਹਾ ਹੈ ਉਸ ਦੀ ਹਾਲਤ ਗੰਭੀਰ ਸੀ ਜਾ ਰਹੀ ਹੈ ਤੇ ਦੂਸਰੇ ਪਾਸੇ ਪੁਲਿਸ ਪੂਰੇ ਮਾਮਲੇ ਦੀ ਤਹਿਕੀਕਤ ਬੜੇ ਹੀ ਗਹਿਰਾਈ ਤੇ ਗੰਭੀਰਤਾ ਨਾਲ ਕਰ ਰਹੀ ਹੈ ਮੀਰਾ ਪੰਜਾਬ న్యూਸ ਲਈ ਪ੍ਰਦੀਪ <strong>ਫਰਮਾ ਦੀ ਰਿਪੋਰਟ</strong> ਕਿਰੇ ਮੀਨ ਵੀ ਮੈਂ ਅੱਜ ਦੀ ਘਟਨਾ ਦੱਸੋ ਅੱਜ ਮੇਰਾ ਬੇਟਾ ਪਤਾ ਚੱਲਣਾ ਆਇਆ ਸੀ ਹਾਂ ਇਹ ਪੈਸੇ ਤੁਸੀਂ ਕਾਤੇ ਕਾਤੇ ਨਹੀਂ ਜੀ ਹਾਂ ਮੁੰਡਿਆਂ ਨੂੰ ਜਾਨ ਨਹੀਂ ਦੇਂਦਾ ਜੀ ਹਾਂ ਤੇ ਉਹ ਸਪਾਟੀ ਜਾਨ ਨੇ ਬਾਹਰ ਕੱਢ ਕੇ ਜੀ ਗੋਲੀ ਚਲਾਤੀ ਛੋਟ ਨਹੀਂ ਤੁਹਾਨੂੰ ਕੀ ਮੈਨੂੰ ਪਤਾ ਲੱਗਾ ਵੀ ਗੋਲੀ ਨੇ ਮੇਰਾ ਬੇਟਾ ਦੱਸਣ ਗਿਆ ਸੀ ਹਾਂ ਕਦੋਂ ਮੰਮੀ ਜਲਦੀ ਆ ਜਾ ਵੀ ਗੋਲੀ ਚੱਲ ਤੁਸੀਂ ਜਦੋਂ ਗੋਲੀ ਚੱਲੀ ਸੀ ਉਸ ਟਾਈਮ ਆਏ ਸੀ ਇੱਥੇ ਮੈਂ ਨਹੀਂ ਜੀ ਮੈਂ ਕਿਸਤਾ ਆਪਣੀ ਨਿਗਾਹ ਕਰਕੇ ਮੈਨੂੰ ਸਾਹ ਨੇ ਗੋਲੀ ਇਹਨਾਂ ਦੇ ਪੈਟਰੀ ਦੇ ਨੰਬਰ ਕਿਹਨੇ ਜੀ ਮੰਨ ਅੱਛਾ ਹਾਂਜੀ ਫਿਰ ਇਹਨਾਂ ਨੇ ਮੰਨੋ ਦੱਸਿਆ ਜਾ ਕੇ ਜਿਹੜੇ ਬੈਂਕ ਅਕਾਊਂਟ ਤੁਹਾਡਾ ਹੈ ਹਾਂਜੀ ਮੇਰਾ ਕਾਊਂਟ ਨੰਬਰ ਹੈ ਜੀ ਠੀਕ ਹੈ ਉਹਦਾ ਪਤਾ ਕਰਨਾ ਸੀ ਮੁੰਡਾ ਕੀ ਕਰਨਾ ਸੀ ਕੀ ਕੌਣ ਦਾ ਪਤਾ ਕਰਵਾਉਣਾ ਉਹ ਕਹਿੰਦੇ ਵੀ ਤੁਸੀਂ ਆਈ ਵਾਰੀ ਕਾਤੇ ਤੁਸੀਂ ਪੈਸੇ ਕਾ ਉਹ ਕੱਟਦੇ ਆ ਕਾਤੇ ਉਹ ਕਰਦੇ ਵੀ ਤੁਸੀਂ ਪੇਸ਼ਾ ਕਿਉਂ ਨਹੀਂ ਦਿੰਦੇ ਹੈ ਇਹ ਪੂਰੀ ਅੱਛਾ ਵੀ ਤੁਸੀਂ ਆ ਮਤਲਬ ਕਿੰਨੀ ਪੈਨਸ਼ਨ ਲੱਗੀ ਹੈ ਤੁਹਾਨੂੰ ਮੰਨੋ ਜੀ 1500 ਮਿਲਦੀ 1500 ਮੇਰੇ ਬੇਟੇ ਨੂੰ ਮੈਂ ਇਹਨੂੰ ਆਪਹਾਸ ਦੀ ਮਿਲਦੀ ਤੁਹਾਨੂੰ ਵਿਧਵਾ ਪੈਨਸ਼ਨ ਹਾਂਜੀ ਠੀਕ ਹੈ ਮੈਨੂੰ ਹੈ ਪੱਦਰ ਜੀ ਦਾ ਮੇਰੇ ਬੇਟੇ ਨੂੰ ਮਿਲਦੀ ਦੂਸਰੇ ਨੂੰ ਤਾਂ ਮਿਲਦੀ ਨਹੀਂ ਇਹਨਾਂ ਨੂੰ ਫਿਰ ਮੇਰੇ ਕਹ ਕੇ ਟੁਕੜਾ ਧੁੰਨ ਲੱਗ ਗਈ ਹੈਂਡੀਕੈਪ ਹੈਂਡੀਕੈਪ ਤਾਂ ਠੀਕ ਹੈ ਤਾਂ ਕਹਿੰਦਾ ਕਿ ਮੈਂ ਪੈਸਾ ਕਹ ਕੇ ਮੈਂ ਆਪਣੇ ਬੇਟੇ ਵਾ ਗੱਲ ਕਰਿਆ ਉਹ ਕਹਿੰਦਾ ਮੰਮੀ ਜੀ ਕਹਿੰਦਾ ਮੈਂ ਪਤਾ ਕਰਤਾ ਹਾਂ ਭਾਈ ਮੈਂ ਕਿਹਾ ਮੈਂ ਉਸ ਨੂੰ ਤਾਂ ਧੁੰਨ ਨਾ ਜਾ ਪਤਾ ਕਰ ਲੈ ਜਿੱਦੜ ਮੈਂ 30-30 ਸਗੜਾ ਉਹ ਵੀ ਉਦਣ ਪਤਾ ਕਰ ਇਹ ਜਾਨੀ ਔਖਾ ਹੈ ਪਰ ਉਹ ਦਾ ਬਾਬੂ ਜਿਹੜਾ ਗੋਲੀ ਲੱਗੀ ਹੈ ਜੀ ਬਹੁਤ ਪਤਾ ਕਰ ਲੀਏ ਕਹਿੰਦਾ ਇਹ ਮੈਨੂੰ ਥੋੜਾ ਇਹ ਦੱਸੋ ਜੀ ਹੁਣ ਤੁਹਾਡਾ ਮੁੰਡਾ ਠੀਕ ਹੈ ਜੀ ਹਾਂ ਜੀ ਮੇਰਾ ਮੁੰਡਾ ਪਤਾ ਤੁਹਾਨੂੰ ਪਤਾ ਹੈ ਵੀ ਠੀਕ ਹੈ ਨਾ ਹਾਂ ਜੀ ਪਰ ਜਿਹੜਾ ਮੁੰਡਾ ਗੋਲੀ ਲੱਗੀ ਹੈ ਉਹਦਾ ਕੋਈ ਪਤਾ ਨਹੀਂ ਹੈ ਕਿ ਬੱਚਾ ਉਹ ਤਾਂ ਮਹਾਰਾਜ ਜੀ ਕਹਿੰਦੇ ਵੀ ਮਹਾਰਾਜ ਪਰ ਉਹ ਪੁੱਤ ਬੱਚਾ ਜਹਦਾ ਮੇਰਾ ਪੁੱਤ ਉਹ ਜਾਈ ਉਹ ਪੁੱਤ ਤੇ ਥੋੜੇ ਥੋੜੇ ਕੋੜ ਦੇ ਬਾਰੇ ਇੰਨੇ ਜਣਿਆਂ ਨੂੰ ਆਉਣ ਦੀ ਕੀ ਲੋੜ ਸੀ ਤਿੰਨ ਜਣੇ ਆਏ ਆ ਉਹ ਪਤਾ ਕੀ ਕੱਲ ਜੀ ਮੈਂ ਤਾਂ ਅਹਦੇ ਆਪਣੇ بیٹے ਨਾਲ ਗੱਲ ਕਰੀ ਸੀ ਉਹ ਮੋਟਾ ਦੂਸਰਾ ਚੱਲਿਆ ਤਾਂ ਕਿਤੇ ਹੋਰ ਪਾਸੇ ਕੰਮ ਨਾਲੋ ਨਹੀਂ ਜਿਆ ਪਤਾ ਨਹੀਂ ਵੀ ਮੁੰਡੇ ਨਾਲ ਫੋਨ ਕਰਿਆ ਕੀ ਕਰਿਆ ਕਿੰਨੇ ਕੋਈ ਯਾਦ ਉਸ ਦਾ ਗੋੜੀ ਲੱਗੀ ਮੇਰੇ ਬੇਟਾ ਮੈਨੂੰ ਤਰ ਤੁਹਾਨੂੰ ਆਪ ਨੂੰ ਤਾਂ ਪਤਾ ਹੋਣਾ ਨਾ ਵੀ ਸਾਢੇ 1 ਕਰੋੜ ਦੇ ਵਿੱਚ ਇੰਨੇ ਪੈਸੇ ਬੈਲੈਂਸ ਹੈਗੇ ਆ ਜਾਂ ਕਿਸ ਤਰ੍ਹਾਂ ਦੀ ਗੱਲ ਹੈ ਜੀ ਮੇਰੇ ਪਹਿਲਾਂ ਕੌਣ ਕਢਾਉਣ ਆਉਂਦਾ ਥੋੜਾ ਮੁੰਡਾ ਲੈ ਕੇ ਜਾਂਦਾ ਪੈਸੇ ਕਢਾ ਕੇ ਮੈਂ ਦੇਖੇ ਜਾਂਦੀ ਆ ਜੀ ਕਿੰਸਾ ਕਢਾ ਕੇ ਨਹੀਂ ਫਿਰ ਤੁਸੀਂ ਆਪ ਕਿਉਂ ਨਹੀਂ ਪਹੁੰਚੇ ਉਸ ਟਾਈਮ ਜੇ ਤੁਹਾਨੂੰ ਪਤਾ ਤਾਂ ਵੀ ਇਹ ਮੁੰਡਾ ਤੁਹਾਡਾ ਨਾਲ ਕਿਸੇ ਬੰਦੇ ਨੂੰ ਹੋਰ ਨੂੰ ਲੈ ਕੇ ਗਿਆ ਆਹਾ ਮੁੰਡਾ ਜੀ ਮੇਰਾ ਨਹੀਂ ਤਾਂ ਜਿਹੜਾ ਨੇ ਆ ਬਲਾ ਕੇ ਲੈ ਕਰ ਲਿਆ ਮਤਲਬ ਹੋਰ ਸੀ ਅੱਛਾ ਹਾਂਜੀ ਚਲੋ ਮੁੰਡੇ ਨੇ ਆਤ ਨਹੀਂ ਨਾਤਾ ਦਰਖਾਓ ਦੇਣੀ ਕਿ ਮੈਂ ਬਲਾ ਕੇ ਜਾ ਕੇ ਦਰਖਾਤ ਦੇਣੀ ਕਿ ਮੈਂ ਸਰਪੰਚ ਬੱਜਣਾ ਹੈ ਤੁਹਾਡੇ ਕੋਲ ਜਾਣ ਤੋਂ ਦਰਖਾਤ ਦੇਉਂਗੇ ਇਹ ਆਈ ਵਰੀ ਹਰੇਕ ਦੇ ਤੁਹਾਨੂੰ ਲੱਗਦਾ ਕੋਈ ਬੈਂਕ ਵਾਲਿਆਂ ਦੀ ਕੋਈ ਮਤਲਬ ਖਾਸਤਾਨੀ ਸੀ ਵੀ ਤਾਂ ਤੁਹਾਨੂੰ ਇਹ ਮੁੰਡੇ ਨੂੰ ਥੋੜੇ ਨੂੰ ਆਉਣਾ ਪਿਆ ਤਾਂ ਇਹ ਹਾਸਾ ਵਾਪਰਿਆ ਨਹੀਂ ਨਹੀਂ ਤੁਹਾਨੂੰ ਇਹ ਲੱਗਦਾ ਵੀ ਕੋਈ ਫਰੋਡ ਕਰਦੇ ਆ ਬੈਂਕ ਵਾਲੇ ਕੋਈ ਪੈਸੇ ਨਾਲ ਤੁਹਾਡੇ ਨਾਲ ਇਹ ਹਰੇਕ ਗੱਲ ਇਹ ਕਰਦੇ ਜੀ ਪੈਸਿਆਂ ਪਿੱਛਾ ਹੈ ਰਾ ਫੇਰੀ ਹਰੇਕ ਗੱਲ ਕਰਦੇ ਅੱਛਾ ਹਾਂਜੀ ਹੋਰ ਬੈਂਕਾਂ ਵਿੱਚ ਸੀਮਾ ਨਹੀਂ ਹੋ ਰਹੀ ਚਲੋ ਕੋਈ ਨਹੀਂ ਅਸੀਂ ਇਹ ਵੀ ਆਪਾਂ ਸਵਾਲ ਕਰਾਂਗੇ ਬੈਂਕ ਮੈਨੇਜਰ ਨੂੰ ਵੀ ਕੀ ਕਹਿੰਦੇ ਨੇ ਠੀਕ ਹੈ ਠੀਕ ਹੈ ਧੰਨਵਾਦ ਤੁਹਾਡਾ ਬਹੁਤ ਸਰ ਇਹ ਮੁਹਾਲੀ ਜਿਹਦੇ ਤੇ ਪਿੰਡ ਮੱਝ ਦੇ ਵਿੱਚ ਜੋ ਬੈਂਕ ਦੇ ਕਿਸੇ ਦਾ ਗੋਲ ਚੱਲੀ ਹੈ ਕੀ ਹੈ ਪੂਰਾ ਮਾਮਲਾ ਦੇਖੋ ਇਹ ਜੀ ਆਪਣਾ ਨਾ ਜਿਹੜੇ ਮਾਜਰੇ ਦੇ ਹੈਗੇ ਸੀ ਜਿਹੜੇ ਦੋ ਮੁੰਡੇ ਇਹਨਾਂ ਦਾ ਇੱਥੇ ਅਕਾਊਂਟ ਹੈਗਾ ਬਾ ਬੈਂਕ ਦੇ ਵਿੱਚ ਇਹਨਾਂ ਦੇ ਮਦਰ ਦਾ ਤੇ ਹਜੇ ਤੱਕ ਦਾ ਜਿਹੜੀ ਹੁਣੀ ਪਤਾ ਲੱਗਿਆ ਹੈ ਕਿ ਇਹਨਾਂ ਦੀ ਆਪਸ ਵਿੱਚ ਜਿਹੜਾ ਸਿਕਿਉਰਿਟੀ ਵਾਲਾ ਹੈ ਉਹਦੇ ਨਾਲ ਬਹਿਸ ਹੋਈ ਸੀ ਬਹਿਸ ਹੋਣ ਕਾਰਨ ਜਿਹੜੀ ਆ ਫੁਟੇਜ ਵੀ ਅਸੀਂ ਕਢਵਾਈ ਆ ਹੁਣ ਉਹਦੇ ਵਿੱਚ ਤੇ ਉਹਦੇ ਵੱਲੋਂ ਜਿਹੜੀ ਹੈਗੀ ਆ ਗੋਲੀ ਚਲਾਈ ਗਈ ਉਹਦੇ ਕੋਲੋਂ ਤੇ ਉਹ ਹੁਣ ਪੀਜੀਆਈ ਲੈ ਗਏ ਆ ਬਾਕੀ ਦੇ ਵੀ ਤਫਤੀਸ਼ ਕਰਦੇ ਆ ਇਹਦੇ ਵਿੱਚ ਕੀ ਗੱਲਬਾਤ ਆਪਸ ਵਿੱਚ ਹੋਈ ਸੀ ਇਹਨਾਂ ਦੀ ਕਿਹੜੀ ਗੱਲੋਂ ਇਹਨਾਂ ਦੀ ਜਿਹੜੀ ਲੜਾਈ ਹੋਈ ਆ ਆਪਸ ਵਿੱਚ ਇਹਦੇ ਕਰਕੇ ਉਹਨੇ ਗੋਲੀ ਚਲਾਤੀ ਸੀ ਇੱਕ ਚਲਾਈ ਆ ਜੀ ਗੋਲੀ ਉਹ ਉਹ ਮਨੀ ਮੁੰਡਾ ਦੱਸ ਰਿਹਾ ਜਿਹੜਾ ਮਾਜਰੇ ਦਾ ਹੈਗਾ ਇਹ ਵੀ ਉਹਦੇ ਗੋਲੀ ਲੱਗੀ ਹੈ ਜਿਹੜੀ ਤੇ ਬਾਕੀ ਜਾ ਕੇ ਇੱਕ ਵਾਰ ਪੀਜੀ ਦੇਖਦੇ ਆ ਜੀ ਉੱਥੇ ਰੁਕ ਆ ਗਿਆ ਵਾ ਕਿਸ ਤਰ੍ਹਾਂ ਦੇ ਤੁਹਾਨੂੰ ਕੀ ਲੱਗਦਾ ਕੋਈ ਲੁੱਟਖੋ ਦਾ ਵਾਹਲਾ ਜੀ ਡੁਕੜ ਦੇ ਆਦੇ ਨਾਲ ਆਏ ਸੀ ਨੌਜਵਾਨ ਜੀ ਨਹੀਂ ਇਹਨਾਂ ਦੀ ਮਦਰ ਦਾ ਇੱਥੇ ਅਕਾਊਂਟ ਆ ਜੋ ਅਜੇ ਤੱਕ ਬੈਂਕ ਵਾਲਿਆਂ ਕੋਲ ਜਿਹੜਾ ਅੰਦਰ ਸਟਾਫ ਨੂੰ ਕੋ ਪੁੱਛ ਕੇ ਜੀ ਕੀਤੀ ਉਹਨਾਂ ਨੇ ਇਹੀ ਗੱਲ ਕਹੀ ਕਿ ਇਹਨਾਂ ਦੀ ਆਪਸ ਵਿੱਚ ਕੋਈ ਬਹਿਸ ਹੋਈ ਸੀ ਵੀ ਗਲਤ ਬੋਲਣ ਕਰਕੇ ਕੁਝ ਵੀ ਸਾਨੂੰ ਤੁਸੀਂ ਗਲਤ ਓਖੇ ਬਾਰੇ ਬੋਲਦੇ ਆ ਜਿਹਦੇ ਕਰਕੇ ਬਾਹਰ ਨਿਕਲ ਗਈ ਸੀ ਪਰ ਸਕਿਉਰਟੀ ਵਾਲਿਆਂ ਨੇ ਜਿਹੜਾ ਫੁਟੇਜ ਦੇਖਿਆ ਬਾਹਰ ਆ ਕੇ ਉਹਨੇ ਜਿਹੜੀ ਹੈਗੀ ਉਹਦੇ ਉੱਪਰ ਗੋਲੀ ਚਲਾਤੀ ਸੀ ਜੀ ਤੇ ਜੋ ਸਿਕਿਉਰਟੀ ਗਾਰਡ ਆਈ ਉਹ ਕਰ ਅਰੈਸਟ ਕੀਤਾ ਗਿਆ ਹਾਂਜੀ ਉਹਨੂੰ ਅਸੀਂ ਮੌਕੇ ਤੋਂ ਅਰੈਸਟ ਕਰ ਲਿਆ ਉਹਨੂੰ ਅਜੇ ਦੇਖਦੇ ਹਾਂ ਜੀ ਅੱਗੇ ਉੱਥੋਂ ਕੀ ਉਹਦੇ ਅੰਦਰ ਅੱਗੇ ਕਾਰਵਾਈ ਕੀਤੀ ਜਾਊਗੀ ਜੀ ਵੈਪਰ ਉਹਦੇ ਕੋਲ ਸੀ ਜਿਹੜਾ ਹੈਗਾ ਲਾਇਸੈਂਸੀ ਹੈਗਾ ਉਹਦੇ ਕੋਲ ਜਿਹੜਾ ਹੈਗਾ ਉਹ ਉਹ ਜਿਹੜੀ ਨੌਜਵਾਨ ਨੂੰ ਲੱਗੀ ਹੈ ਕਿ ਕਿਵੇਂ ਉਹਦੀ ਹੌਸਟ ਕਿੰਨੀ ਹੈ ਬਿਕੋਜ਼ ਜੀ ਸਾਨੂੰ ਇਨਫੋਰਮੇਸ਼ਨ ਪੀਜੀ ਤੋਂ ਆਈ ਆ ਤੇ ਹੁਣ ਜਾ ਕੇ ਅਸੀਂ ਇੱਕ ਵਾਰ ਉੱਥੇ ਦੇਖਦੇ ਹਾਂ ਜੀ ਵੀ ਕੀ ਉਹਦੇ ਹਾਲਾਤ ਹੈਗੇ ਆ ਉਸ ਹਿਸਾਬ ਨਾਲ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ ਜੀ ਉਜਮਾਂ ਦੇ ਲੱਗੀ ਹੋਆ ਇੱਕ ਦੀ ਲੱਗੀ ਹੋਈ ਤੱਕ ਜਿਹੜਾ ਹੈਗਾ ਵਾ ਇੱਕ ਦੇ ਬੈਂਕ ਵਾਲੇ ਮੈਨੂੰ ਕੀ ਜਾਣੀ ਤੇ ਕੇ ਜੀ ਜਿਹੜੇ ਅਧਿਕਾਰੀ ਨੇ ਨਹੀਂ ਆਜੇ ਮੈਨੇਜਰ ਸਾਹਿਬ ਇਹਨਾਂ ਦੇ ਆਏ ਨਹੀਂ ਜੀ ਹਜੇ ਉਹ ਜਿਹੜੇ ਹਜੇ ਰਸਤੇ ਵਿੱਚ ਆ ਪਰ ਇਹਦੇ ਵਿੱਚ ਕੋਈ ਜੋ ਫੁਟੇਜ ਵੀ ਕਢਾਈ ਆ ਕੋਈ ਲੁੱਟ ਦਾ ਇਦਾਂ ਦਾ ਕੋਈ ਹੈ ਨਹੀਂ ਆਪਸ ਵਿੱਚ ਇਹਨਾਂ ਦੀ ਲੜਾਈ ਕਰਕੇ ਹੀ ਜਿਹੜਾ ਉਹਨੇ ਗੁੱਸੇ ਜਾ ਕੇ ਗੋਲੀ ਚਲਾਤੀ ਆ ਜੀ ਹੁਣ ਕੀ ਕਾਰਵਾਈ ਕੀਤੀ ਜਾਂ ਜੀ ਹੁਣ ਅਸੀਂ ਉਤੋਂ ਇਨਫੋਰਮੇਸ਼ਨ ਆਈ ਆ ਅੱਗੇ ਜਿਹੜੀ ਹੈਗੀ ਆ ਬੰਦੀ ਤਫਤੀਸ਼ ਕਰਕੇ ਜੋ ਵੀ ਆ ਐਫ ਆਈ ਆਰ ਦਰਜ ਕਰਕੇ ਜਿਹੜੀ ਕਾਰਵਾਈ ਅਮਜ ਲਿਆਵਾਂਗੇ ਜੀ ਅੱਗੇ